ਭਾਈ ਹੋ ਗਿਆ ਸੌਦਾ। ਇਹਨਾਂ ਨੂੰ ਕੀ ਪਤਾ ਦਰਖਤਾਂ ਦੀ ਕੀਮਤ ਕੀ ਹੁੰਦੀ ਐ। ਨਾਲੇ ਇੱਕ ਗੱਲ ਹੋਰ, ਆਸੇ ਟਰੈਕਟਰ ਮਗਰ ਟਰਾਲੀ ਪਾ ਲਿਓ, ਛੇਤੀ ਆ ਜਾਓ ਚੰਗਾ।
ਓਏ ਹੈਲੋ, ਕੀ ਸਲਾਹ ਹੈਗੀ?
ਉਹ ਸਲਾਹ ਤਾਂ ਡੇਕ ਜੀ ਨੂੰ ਮੋਸੇ ਪਾਉਣ ਦੀ ਹੈ ਜੀ।
ਮੋਛੇ ਤਾਂ ਮੈਂ ਤੇਰੇ ਹੁਣ ਪਵਾ ਦੂੰ। ਤੂੰ ਚੱਕ ਕੇ ਗਧੇ ਦੀ ਲੱਤ ਜੱਡਾ ਸੰਦ ਜਾਂ ਦਰਖਤ ਵੱਢਦਾ ਤੁਰਿਆ ਫਿਰਦਾ ਐਂ। ਤੈਨੂੰ ਕਿਹਾ ਕਿਹੜੇ ਕੰਜਰ ਨੇ ਐ?
ਇਹ ਤਾਂ ਤੁਹਾਨੂੰ ਸ਼ੈੱਡ ਪਾਉਣ ਨੂੰ ਜਗ੍ਹਾ ਖਾਲੀ ਕਰਕੇ ਦਿੰਨੇ ਆ ਜੀ, ਸਰਦਾਰਨੀ ਨੇ ਕਿਹਾ ਤੀ।
ਤੂੰ ਆਹ ਟੈਂਡ ਫੋੜੀ ਚੱਕ ਓਏ, ਘਰੇ ਚੱਲ ਆ ਜਾ ਮੇਰੇ ਨਾਲ।
ਸਰਦਾਰਨੀ ਜੀ।
ਬੇ ਭਾਈ, ਹੁਣ ਤਾਂ ਤੂੰ ਗਿਆ ਤੀ, ਇੰਨੀ ਛੇਤੀ ਮੁੜ ਵੀ ਆਇਆ?
ਮੈਂ ਮੋੜਿਆ ਹੈ, ਤੂੰ ਢੇਕੀ ਲੱਗਦੀਆਂ ਦਰਖਤ ਪਟਾਉਣ ਦੀ, ਕਦੇ ਹੱਥੀ ਬੂਟਾ ਲਾ ਕੇ ਦੇਖਿਆ ਜ਼ਿੰਦਗੀ 'ਚ?
ਮੇਰੀ ਗੱਲ ਤਾਂ ਸੁਣ ਲਓ, ਪਹਿਲਾਂ ਵਾਲਾ ਤਾਂ 15,000 ਦਿੰਦਾ ਤੀ, ਇਹ ਤਾਂ 20 ਦਿੰਦਾ, 20।
ਨਾ ਕਾਮੜੀਏ, ਮੈਨੂੰ ਐਂ ਦੱਸ, 20,000 ਨਾਲ ਕੀ ਤੇਰੀ ਜ਼ਿੰਦਗੀ ਲੰਘ ਜੂਗੀ? ਜੇ ਦਰਖਤ ਹੋਣਗੇ ਤਾਂ ਹੀ ਆਪਣੀ ਜ਼ਿੰਦਗੀ ਸੌਖੀ ਲੰਘੂਗੀ, ਆਕਸੀਜਨ ਲੈ ਸਕਾਂਗੇ, ਵਧੀਆ ਸਾਫ਼ ਸੁਥਰੀ ਹਵਾ।
ਜੇ ਤੁਹਾਡੀ ਤਾਂ ਜਮੀ ਪੁਰਾਣੀ ਸੋਚ।